ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਰਵੀ ਹੈ ਜੀ, ਪਿੰਡ ਸੈਣਾ ਤੇ ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ?
99140 84895।
99140 84895।
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਕੱਟੀ ਦੇਖੀ ਜਾਂਦੇ ਆ, ਕਿੰਨੀ ਕੁ ਉਮਰ ਹੋਵੇ ਦੀ?
ਇਹ 2 ਸਾਲ ਦੇ ਲਗਭਗ ਹੈ ਬਈ।
ਠੀਕ ਹੈ, 2 ਸਾਲ ਦੇ ਲਗਭਗ ਆ।
ਹਾਂਜੀ।
ਤੇ ਕੋਈ ਰਿਕਾਰਡ ਵਗੈਰਾ ਪਤਾ ਕਿ ਨਹੀਂ ਪਤਾ ਕੋਈ?
ਰਿਕਾਰਡ ਬਈ ਕਹਿੰਦੇ ਬਹੁਤ ਕੁਛ ਹੈ, ਪਰ ਆਪਾਂ ਦਾ ਕੁਛ ਨਹੀਂ ਮੈਂਸ਼ਨ ਕਰਨਾ ਬਸ।
ਐਵੇਂ ਕਿ ਜੇ 20 25 ਕੋਈ ਫਾਇਦਾ ਨਹੀਂ ਹਨਾ।
ਹਾਂ, ਆਪ ਕੁਆਲਿਟੀ ਅਗਲਾ ਆਪ ਹੀ ਦੇਖ ਲੂਗਾ।
ਠੀਕ ਹੈ, ਜੈਡ ਬਲੈਕ ਹੈ ਜਮਾ ਹਨਾ।
ਹਾਂ, ਜਮਾ ਜੈਡ ਬਲੈਕ।
ਸੋ ਸਿੰਗ ਮੂੰਹ ਮੱਥਾ ਦੇਖੋ, ਕੁੰਡੇ ਸਿੰਗਾਂ ਦੀ ਜਮਾ।
ਹਾਂ, ਜਮਾ ਰੰਗ ਸਿੰਘ।
ਤੇ ਕਰੀ ਔਰ ਇਹਨੂੰ ਪਿੱਛਾ ਬਣਾ ਖੋਲ ਕੇ ਬਾਹਰ ਹੀ ਤੋਰ ਦੇ। ਸੋ ਵੀਰੋ, ਪਿੱਠ ਪੁੜਾ ਦੇਖੋ ਕੱਟੀ ਦਾ ਜਮਾ ਤੇ ਜੈਡ ਬਲੈਕ ਆ ਜਮਾ। ਥਣ ਚਾਰ ਜੇ ਕੋਈ ਫੋਟ ਸੰਗ ਤਾਂ ਨਹੀਂ?
ਚਾਰ ਹੈ ਜਮਾ, ਕੱਲਾ ਕੱਲਾ ਥਣ।
ਸੋ ਚਾਰ ਥਣਾਂ, ਕੋਈ ਫੋਟ ਸੰਗ ਨਹੀਂ। ਤੇ ਮੂੰਹ ਮੱਥਾ ਦੇਖੋ ਤੇ ਰੰਗ ਕਾਲਾ ਜਾਮਣ ਵਰਗਾ ਜਮਾ। ਸੋ ਠੀਕ ਹੈ, ਸੋ ਦੇਖ ਸਕਦੇ ਪਿੱਠ ਪੁੜੇ ਦੀ ਬਣਤਰ ਤੇ ਜੈਡ ਬਲੈਕ ਜਮਾ।
ਪੂਛ ਤੱਕ ਕਾਲੀ ਹੈ।
ਜਿਹੜੇ ਵੀਰੇ ਕਹਿੰਦੇ ਆਪਾਂ ਜੈਡ ਬਲੈਕ ਲੈਣੀ ਆ ਕੱਟੀ ਜਮਾ। ਸੋ ਥਣ ਤੋਂ ਦੇਖੋ, ਥਣ ਚਾਰੇ ਆ। ਤੇ ਇਹਦਾ ਆਪਾਂ ਰੇਟ ਕੀ ਰੱਖਿਆ ਵੀਰੇ? ਕੀ ਰੱਖਿਆ ਜੀ ਰੇਟ ਇਹਦਾ ਆਪਾਂ?
ਰੇਟ 42,000 ਹੈ ਜੀ।
ਥੋੜਾ ਬਹੁਤਾ ਮਾਨਤਾਨ ਹੋ ਜਾਊਗਾ?
ਮਾਣ ਤਾਣ ਹਾਂ ਹੋਊਗਾ।
ਠੀਕ ਆ, 42,000 ਰੁਪਏ ਵਿੱਚ ਥੋੜਾ ਬਹੁਤਾ ਮਾਨਤਾਨ ਹੋ ਜੂ। ਅੱਗੇ 2 ਨੰਬਰ ਤੇ ਆਪਾਂ ਛੋਟੀ ਕੱਟੀ ਦੇਖੀ ਨੇ ਜਿਹੜੀ, ਇਹਦੀ ਉਮਰ ਕਿੰਨੀ ਕਾ?
ਹਾਂਜੀ, ਇਹ ਹੈਗੀ, ਇਹ 15 ਕੁ ਮਹੀਨਿਆਂ ਦੀ ਕੱਟੀ ਹੈ।
15 ਕੁ ਮਹੀਨੇ ਦੀ ਕੱਟੀ ਆ, ਥਣ ਚਾਰ ਹੀ ਆ ਇਹਦੇ ਵੀ।
ਥਣ ਇਹਦੇ ਵਿੱਚ ਆ ਰਹੀ ਹੈ, ਦੇਖ ਲਓ।
ਠੀਕ ਆ, ਕੋਈ ਫੋਟ ਸਾਗ ਨਹੀਂ ਹਨਾ।
ਕੋਈ ਫੋਟ ਸਾਂਗ ਨਹੀਂ ਦੋਨਾਂ ਦੀ।
ਇਹਦਾ ਆਪਾਂ ਰੇਟ ਕੀ ਰੱਖਿਆ?
ਇਹਦਾ ਰੇਟ 24,000 ਹੈ ਜੀ, ਲੈਣ ਦੇਣ ਬਸ।
ਥੋੜਾ ਬਹੁਤਾ ਮਾਨਤਾਨ ਤੋਰੀ ਬਾਹਰ ਨੂੰ ਇਹਨੂੰ।
ਮਾੜਾ ਮੋਟਾ ਹੋ ਜੂਗਾ।
ਸੋ ਵੀਰੋ, ਦੂਜੀ ਛੋਟੀ ਕੱਟੀ ਦਾ ਰੇਟ ਹੈਗਾ 24,000 ਰੁਪਿਆ। ਸਿੰਗ ਮੂੰਹ ਮੱਥਾ ਸੋਹਣਾ, ਪਤਲੀ ਚਮੜੀ ਦੇ ਵਿੱਚ ਆ ਗਈ। ਤੇ ਇਹ ਦੇਖ ਸਕਦੇ ਹੋ, ਰਾਜੀ ਸਮੀ ਬੜੀ ਲੈ ਚੱਲ ਮੰਨ ਲਾ ਕੋਈ ਗੱਲ ਨਹੀਂ। ਸੋ ਸਿੰਗ ਮੂੰਹ ਮੱਥਾ ਦੇਖੋ, ਥੋੜਾ ਠੰਡ ਦਾ ਕਰਕੇ ਲੂਈ ਜ਼ਰੂਰ ਪਾਟੇ ਪਸ਼ੂ ਨਵਾਈ ਧਮਾਈ ਵੀ ਆ। ਤੇ ਬਾਕੀ ਝੋਲੀ ਦੀ ਬੜੀ ਸਾਫ ਸੁਥਰੀ ਕੱਟੀ। 24,000 ਤੇ 42,000, ਪਿੰਡ ਸੈਣਾ, ਜ਼ਿਲ੍ਹਾ ਬਰਨਾਲਾ। ਦੋ ਪਾਲਕ ਕੱਟੀਆਂ ਦਿਖਾਤੀਆਂ। ਕਿਸੇ ਵੀ ਵੀਰ ਦੇ ਕੋਈ ਕੱਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।